ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ਅੰਮ੍ਰਿਤਸਰ ਤੋਂ। ਅਸੀਂ ਸਾਰੇ ਰਾਈਡਰ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ। ਸਾਡਾ ਰਾਈਡਿੰਗ ਗਰੁੱਪ ਹੈ ਅੰਮ੍ਰਿਤਸਰ ਰਾਈਡਰਸ ਅਤੇ ਗਲੋਬਲ ਸਿੱਖ ਰਾਈਡਰਸ ਨੂੰ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ। ਅਸੀਂ ਇੱਥੇ ਸਾਰੇ ਅੱਜ ਇਕੱਠੇ ਹੋਏ ਹਾਂ। ਅਸੀਂ ਜਸਟਿਸ ਮੰਗ ਰਹੇ ਹਾਂ ਸਰਕਾਰ ਕੋਲ, ਇੰਡੀਅਨ ਗਵਰਨਮੈਂਟ ਤੋਂ, ਜੋ ਫਰਨੈਂਡਾ ਦੇ ਨਾਲ ਗੈਂਗ ਰੇਪ ਹੋਇਆ ਹੈ ਲਾਸਟ ਫਰਾਈਡੇ ਨੂੰ। jharkhand ਦੇ ਵਿੱਚ dumka ਜਗ੍ਹਾ ਹੈ, ਉੱਥੇ ਸੱਤ ਤੋਂ ਅੱਠ ਲੋਕਾਂ ਨੇ ਗੈਂਗ ਰੇਪ ਕੀਤਾ ਇਹਦੇ ਨਾਲ, ਜੋ ਬੜੀ ਮੰਦਭਾਗੀ ਘਟਨਾ ਹੈ ਇੰਡੀਅਨ ਗਵਰਨਮੈਂਟ ਵਾਸਤੇ, ਸਾਡੇ ਇੰਡੀਆ ਵਾਸਤੇ। ਇਹ ਕਪਲ ਜਿਹੜਾ ਹੈ ਪਿਛਲੇ ਪੰਜ ਸਾਲਾਂ ਤੋਂ ਵਰਲਡ ਟੂਰ ਤੇ ਨਿਕਲਿਆ ਹੋਇਆ ਹੈ ਬਾਈਕਸ ਦੇ ਉੱਪਰ। ਇਹਨਾਂ ਦੋਵਾਂ ਕੋਲ ਆਪਣੇ ਆਪਣੇ ਬਾਈਕਸ ਨੇ। ਦੋਵੇਂ ਜਾਣੇ ਪਿਛਲੇ ਪੰਜ ਸਾਲਾਂ ਦੇ ਵਿੱਚ ਪੈਂਹਠ ਕੰਟਰੀਜ਼ ਨੂੰ ਕਵਰ ਕਰਦੇ ਹੋਏ ਡੇਢ ਲੱਖ ਕਿਲੋਮੀਟਰ ਦੀ ਰਾਈਡ ਕੀਤੀ ਇਹਨਾਂ ਨੇ। ਇੰਡੀਆ ਦੇ ਵਿੱਚ ਲਾਸਟ ਈਅਰ ਇਹ ਆਏ ਆ, ਇੱਥੇ ਛੇ ਸੱਤ ਮਹੀਨੇ ਰਹੇ ਆ, ਇੰਡੀਆ ਨੂੰ ਬਹੁਤ ਐਕਸਪਲੋਰ ਕੀਤਾ, ਇੰਜੋਏ ਵੀ ਕੀਤਾ। ਅਸੀਂ ਪਰਸਨਲੀ ਪਿਛਲੇ ਸਾਲ ਸਾਚਪਾਸ ਦੀ ਰਾਈਡ ਤੇ ਸੀਗੇ। ਉੱਥੇ ਬੈਰਾਗੜ੍ਹ ਜਗ੍ਹਾ ਹੈ, ਉੱਥੇ ਇੱਕੋ ਹੀ ਹੋਟਲ ਹੈ। ਅਸੀਂ ਦੋ ਦਿਨ ਉਸ ਹੋਟਲ 'ਚ ਸਟੇ ਕੀਤਾ ਸੀ। ਉੱਥੇ ਸਾਨੂੰ ਇਹ ਕਪਲ ਮਿਲਿਆ ਆ। ਇਹਨਾਂ ਨਾਲ ਸਾਡੀਆਂ ਟਾਕਸ ਹੋਈਆਂ ਨੇ, ਬਹੁਤ ਖੁਸ਼ ਸੀ। ਪੂਰਾ ਇੰਡੀਆ ਐਕਸਪਲੋਰ ਕਰਕੇ ਸਾਨੂੰ ਉੱਥੇ ਮਿਲੇ। ਇਹਨਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਆ ਤੇ ਬਹੁਤ ਇੰਜੋਏ ਕੀਤਾ ਇੰਡੀਆ ਨੂੰ। ਤੇ ਉਸ ਤੋਂ ਬਾਅਦ ਇਹ ਬੰਗਲਾਦੇਸ਼ ਚਲੇ ਗਏ ਨੇ। ਬੰਗਲਾਦੇਸ਼ ਦੋ ਤਿੰਨ ਮਹੀਨੇ ਘੁੰਮ ਕੇ ਉਸ ਤੋਂ ਬਾਅਦ ਵਾਪਸ ਇੰਡੀਆ ਆਏ ਨੇ ਤੇ ਲਾਸਟ ਵੀਕ ਫਰਾਈਡੇ ਨੂੰ ਇਹ ਵਾਲੀ ਘਟਨਾ ਇਹਨਾਂ ਨਾਲ ਘਟੀ ਹੈ jharkhand ਦੇ ਵਿੱਚ dumka ਜਗ੍ਹਾ 'ਚ। ਸੱਤ ਤੋਂ ਅੱਠ ਬੰਦਿਆਂ ਨੇ ਮਿਲ ਕੇ ਢਾਈ ਘੰਟੇ ਇਹਨਾਂ ਨੂੰ ਕੁੱਟਮਾਰ ਕੀਤੀ, ਇਹਨਾਂ ਨਾਲ ਗੈਂਗਰੇਪ ਕੀਤਾ। ਉਹ ਬਹੁਤ ਮਾੜਾ ਏਰੀਆ ਹੈ, ਟ੍ਰਾਈਬਲ ਏਰੀਆ ਹੈ ਤੇ ਸਰਕਾਰ ਨੂੰ ਚਾਹੀਦਾ ਹੈ ਵੀ ਜਲਦ ਤੋਂ ਜਲਦ ਜਿਹੜੇ ਬੰਦੇ ਫੜੇ ਗਏ ਨੇ ਤੇ ਜਿਹੜੇ ਰਹਿ ਗਏ ਨੇ, ਸਾਰਿਆਂ ਨੂੰ ਫੜ ਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਸਜ਼ਾ ਇਹੋ ਜਿਹੀ ਦਿੱਤੀ ਜਾਵੇ ਵੀ ਜੋ ਐਗਜ਼ਾਮਪਲ ਸੈੱਟ ਹੋਵੇ ਆਉਣ ਵਾਲੇ ਲੋਕਾਂ ਲਈ, ਵੀ ਕੋਈ ਇਹੋ ਜਿਹੀ ਹਿੰਮਤ ਨਾ ਕਰੇ, ਇਹੋ ਜਿਹਾ ਸੋਚਣ ਦੀ ਹਿੰਮਤ ਨਾ ਕਰੇ ਵੀ ਇੱਕ ਲੇਡੀ ਰਾਈਡਰ ਆ, ਸਪੈਨਿਸ਼ ਕਪਲ ਆ, ਪੂਰੀ ਇੰਡੀਆ ਇੰਡੀਆ ਘੁੰਮਿਆ, ਪੈਂਹਠ ਕੰਟਰੀਜ਼ ਘੁੰਮੀਆਂ, ਬਟ ਉੱਥੇ ਆ ਕੇ ਇਹਨੂੰ jharkhand ਦੇ ਵਿੱਚ, ਇੰਡੀਆ ਦੇ ਵਿੱਚ ਇਹੋ ਜਿਹੀ ਘਟਨਾ ਦਾ ਸਾਹਮਣਾ ਕਰਨਾ ਪਿਆ। ਆਪਣੇ ਇੰਡੀਆ ਵਾਸਤੇ ਬਹੁਤ ਮਾੜੀ ਗੱਲ ਆ। ਬਟ ਗਵਰਨਮੈਂਟ ਹੁਣ ਇਹ ਕਰ ਸਕਦੀ ਆ ਵੀ ਇਹੋ ਜਿਹੀ ਐਗਜ਼ਾਮਪਲ ਸੈੱਟ ਕਰੇ, ਇਹੋ ਜਿਹੀ ਪਨਿਸ਼ਮੈਂਟ ਕਰੇ ਉਹਨਾਂ ਨੂੰ ਵੀ ਇਨ ਫਿਊਚਰ ਇਹੋ ਜਿਹੀ ਹਿੰਮਤ ਵੀ ਨਾ ਕਰੇ ਕੋਈ ਕੰਮ ਕਰਨ ਦਾ। ਅਸੀਂ ਗਵਰਨਮੈਂਟ ਨੂੰ ਇਹੋ ਅਪੀਲ ਕਰਦੇ ਹਾਂ, ਅਕੋਰਡਿੰਗ ਟੂ ਲਾਅ ਤੇ ਜਾਂ ਲਾਅ ਦੇ ਵਿੱਚ ਵੀ ਅਮੈਂਡਮੈਂਟ ਕਰਕੇ ਸਜ਼ਾ ਨੂੰ ਕੜੀ ਤੋਂ ਕੜੀ ਕੀਤਾ ਜਾਵੇ। This is our appeal from Amritsar Riders. Thanks.
ਸਾਲੇ ਆਵੇਦਨ।